ਅ, ਰਾਤ ਤਕਰੀਬਨ ਤਿੰਨ ਵਜੇ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਐਕਸੀਡੈਂਟ ਹੋਇਆ। ਉੱਥੇ ਜਦੋਂ ਮੌਕੇ 'ਤੇ ਦੇ- ਦੇਖਿਆ ਗਿਆ ਤਾਂ ਮੌਕੇ 'ਤੇ ਸੀਗਾ ਇੱਕ ਟਰੱਕ ਜਾ ਰਿਹਾ ਸ- ਜੋ ਪਤਾ ਲੱਗਿਆ ਜਿਹੜਾ ਟਰੱਕ ਜਾ ਰਿਹਾ ਸੀ ਸਲੋ, ਇੱਕ ਗੱਡੀ ਤੇਜ਼ ਰਫ਼ਤਾਰ, ਜਿਹਦੇ 'ਚ ਮੁੰਡਾ ਰਾਜਨਦੀਪ ਸਿੰਘ ਨਾਮ ਦਾ ਮੁੰਡਾ ਸੀਗਾ ਜੋ ਜੋ ਜਲੰਧਰ ਤੋਂ ਸੀਗਾ, ਜਿਹਦੀ ਉਮਰ ਤਕਰੀਬਨ ਤੀਹ ਸਾਲ ਹੈ, ਉਹ ਸਿੱਧਾ ਉਹਦੀ ਗੱਡੀ ਹਿੱਟ ਕਰਕੇ ਟਰੱਕ ਦੇ ਥੱਲੇ ਵੜ ਗਈ ਜੀ।
ਸਰ, ਕਿੰਨੇ ਵਜੇ ਦਾ ਮਾਮਲਾ, ਕੋਈ ਪਤਾ ਲੱਗਿਆ?
ਤਕਰੀਬਨ ਤਿੰਨ ਵਜੇ ਦਾ ਜੀ, ਅਤੇ ਮੌਕੇ 'ਤੇ ਉਹਦੀ ਡੈਥ ਹੋ ਗਈ ਸੀਗੀ।
ਸਰ, ਟਰੱਕ ਵਾਲੇ ਦੇ ਖਿਲਾਫ ਕੋਈ ਕਾਰਵਾਈ ਵਗੈਰਾ ਕੀਤੀ ਗਈ ਹੈ?
ਨਹੀਂ, ਕਿਉਂਕਿ ਜੋ ਪੜਤਾਲ ਤੋਂ ਪਤਾ ਲੱਗਿਆ ਵੀ ਗਲਤੀ ਜੋ ਗੱਡੀ ਵਾਲੇ ਦੀ ਸੀਗੀ, ਟਰੱਕ ਤਾਂ ਆਪਣੀ ਸਪੀਡ 'ਤੇ, ਸਲੋ ਸਪੀਡ 'ਤੇ ਜਾ ਰਿਹਾ ਸੀਗਾ, ਬੈਕ ਤੋਂ ਹਿੱਟ ਕੀਤੀ ਗੱਡੀ।
ਅਤੇ ਪਤਾ ਲੱਗਿਆ ਅਤੇ ਪਤਾ ਲੱਗਿਆ ਕਿ ਸ਼ਾਇਦ ਕੀ ਮੁੰਡੇ ਨੇ ਕੋਈ ਮਤਲਬ ਡਰਿੰਕ ਵਗੈਰਾ ਕੀਤੀ ਹੋਈ ਸੀ ਕੁਛ?
ਹਾਂ, ਉਹ ਹੁਣ ਅਸੀਂ ਪੋਸਟਮਾਰਟਮ ਕਰਾ ਰਹੇ ਹਾਂ, ਉੱਥੇ ਪੋਸਟਮਾਰਟਮ 'ਚ ਸਭ ਕੁਝ ਕਲੀਅਰ ਹੋ ਜਾਊਗਾ ਜੀ।
ਕੋਈ ਸੀ ਸੀ ਟੀ ਵੀ ਵਗੈਰਾ?
ਸੀ ਸੀ ਟੀ ਵੀ ਖੰਗਾਲੇ ਜਾ ਰਹੇ ਆ, ਸੀ ਸੀ ਟੀ ਵੀ ਵੀ ਦੇਖਾਂਗੇ ਵੀ ਕਿੰਨੀ ਕੁ ਸਪੀਡ 'ਤੇ ਕਿੱਥੋਂ ਆ ਰਿਹਾ ਸੀਗਾ।
ਮੁੰਡਾ ਇਕੱਲਾ ਹੀ ਸੀ ਜੀ?
ਮੁੰਡਾ ਇਕੱਲਾ ਸੀਗਾ ਜੀ। ਅ, ਰਾਤ ਤਕਰੀਬਨ ਤਿੰਨ ਵਜੇ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਐਕਸੀਡੈਂਟ ਹੋਇਆ। ਉੱਥੇ ਜਦੋਂ ਮੌਕੇ 'ਤੇ ਦੇ- ਦੇਖਿਆ ਗਿਆ ਤਾਂ ਮੌਕੇ 'ਤੇ ਸੀਗਾ ਇੱਕ ਟਰੱਕ ਜਾ ਰਿਹਾ ਸ- ਜੋ ਪਤਾ ਲੱਗਿਆ ਜਿਹੜਾ ਟਰੱਕ ਜਾ ਰਿਹਾ ਸੀ ਸਲੋ, ਇੱਕ ਗੱਡੀ ਤੇਜ਼ ਰਫ਼ਤਾਰ, ਜਿਹਦੇ 'ਚ ਮੁੰਡਾ ਰਾਜਨਦੀਪ ਸਿੰਘ ਨਾਮ ਦਾ ਮੁੰਡਾ ਸੀਗਾ ਜੋ ਜੋ ਜਲੰਧਰ ਤੋਂ ਸੀਗਾ, ਜਿਹਦੀ ਉਮਰ ਤਕਰੀਬਨ ਤੀਹ ਸਾਲ ਹੈ, ਉਹ ਸਿੱਧਾ ਉਹਦੀ ਗੱਡੀ ਹਿੱਟ ਕਰਕੇ ਟਰੱਕ ਦੇ ਥੱਲੇ ਵੜ ਗਈ ਜੀ।
ਸਰ, ਕਿੰਨੇ ਵਜੇ ਦਾ ਮਾਮਲਾ, ਕੋਈ ਪਤਾ ਲੱਗਿਆ?
ਤਕਰੀਬਨ ਤਿੰਨ ਵਜੇ ਦਾ ਜੀ, ਅਤੇ ਮੌਕੇ 'ਤੇ ਉਹਦੀ ਡੈਥ ਹੋ ਗਈ ਸੀਗੀ।
ਸਰ, ਟਰੱਕ ਵਾਲੇ ਦੇ ਖਿਲਾਫ ਕੋਈ ਕਾਰਵਾਈ ਵਗੈਰਾ ਕੀਤੀ ਗਈ ਹੈ?
ਨਹੀਂ, ਕਿਉਂਕਿ ਜੋ ਪੜਤਾਲ ਤੋਂ ਪਤਾ ਲੱਗਿਆ ਵੀ ਗਲਤੀ ਜੋ ਗੱਡੀ ਵਾਲੇ ਦੀ ਸੀਗੀ, ਟਰੱਕ ਤਾਂ ਆਪਣੀ ਸਪੀਡ 'ਤੇ, ਸਲੋ ਸਪੀਡ 'ਤੇ ਜਾ ਰਿਹਾ ਸੀਗਾ, ਬੈਕ ਤੋਂ ਹਿੱਟ ਕੀਤੀ ਗੱਡੀ।
ਅਤੇ ਪਤਾ ਲੱਗਿਆ ਅਤੇ ਪਤਾ ਲੱਗਿਆ ਕਿ ਸ਼ਾਇਦ ਕੀ ਮੁੰਡੇ ਨੇ ਕੋਈ ਮਤਲਬ ਡਰਿੰਕ ਵਗੈਰਾ ਕੀਤੀ ਹੋਈ ਸੀ ਕੁਛ?
ਹਾਂ, ਉਹ ਹੁਣ ਅਸੀਂ ਪੋਸਟਮਾਰਟਮ ਕਰਾ ਰਹੇ ਹਾਂ, ਉੱਥੇ ਪੋਸਟਮਾਰਟਮ 'ਚ ਸਭ ਕੁਝ ਕਲੀਅਰ ਹੋ ਜਾਊਗਾ ਜੀ।
ਕੋਈ ਸੀ ਸੀ ਟੀ ਵੀ ਵਗੈਰਾ?
ਸੀ ਸੀ ਟੀ ਵੀ ਖੰਗਾਲੇ ਜਾ ਰਹੇ ਆ, ਸੀ ਸੀ ਟੀ ਵੀ ਵੀ ਦੇਖਾਂਗੇ ਵੀ ਕਿੰਨੀ ਕੁ ਸਪੀਡ 'ਤੇ ਕਿੱਥੋਂ ਆ ਰਿਹਾ ਸੀਗਾ।
ਮੁੰਡਾ ਇਕੱਲਾ ਹੀ ਸੀ ਜੀ?
ਮੁੰਡਾ ਇਕੱਲਾ ਸੀਗਾ ਜੀ। ਅ, ਰਾਤ ਤਕਰੀਬਨ ਤਿੰਨ ਵਜੇ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਐਕਸੀਡੈਂਟ ਹੋਇਆ। ਉੱਥੇ ਜਦੋਂ ਮੌਕੇ 'ਤੇ ਦੇ- ਦੇਖਿਆ ਗਿਆ ਤਾਂ ਮੌਕੇ 'ਤੇ ਸੀਗਾ ਇੱਕ ਟਰੱਕ ਜਾ ਰਿਹਾ ਸ- ਜੋ ਪਤਾ ਲੱਗਿਆ ਜਿਹੜਾ ਟਰੱਕ ਜਾ ਰਿਹਾ ਸੀ ਸਲੋ, ਇੱਕ ਗੱਡੀ ਤੇਜ਼ ਰਫ਼ਤਾਰ, ਜਿਹਦੇ 'ਚ ਮੁੰਡਾ ਰਾਜਨਦੀਪ ਸਿੰਘ ਨਾਮ ਦਾ ਮੁੰਡਾ ਸੀਗਾ ਜੋ ਜੋ ਜਲੰਧਰ ਤੋਂ ਸੀਗਾ, ਜਿਹਦੀ ਉਮਰ ਤਕਰੀਬਨ ਤੀਹ ਸਾਲ ਹੈ, ਉਹ ਸਿੱਧਾ ਉਹਦੀ ਗੱਡੀ ਹਿੱਟ ਕਰਕੇ ਟਰੱਕ ਦੇ ਥੱਲੇ ਵੜ ਗਈ ਜੀ।
ਸਰ, ਕਿੰਨੇ ਵਜੇ ਦਾ ਮਾਮਲਾ, ਕੋਈ ਪਤਾ ਲੱਗਿਆ?
ਤਕਰੀਬਨ ਤਿੰਨ ਵਜੇ ਦਾ ਜੀ, ਅਤੇ ਮੌਕੇ 'ਤੇ ਉਹਦੀ ਡੈਥ ਹੋ ਗਈ ਸੀਗੀ।
ਸਰ, ਟਰੱਕ ਵਾਲੇ ਦੇ ਖਿਲਾਫ ਕੋਈ ਕਾਰਵਾਈ ਵਗੈਰਾ ਕੀਤੀ ਗਈ ਹੈ?
ਨਹੀਂ, ਕਿਉਂਕਿ ਜੋ ਪੜਤਾਲ ਤੋਂ ਪਤਾ ਲੱਗਿਆ ਵੀ ਗਲਤੀ ਜੋ ਗੱਡੀ ਵਾਲੇ ਦੀ ਸੀਗੀ, ਟਰੱਕ ਤਾਂ ਆਪਣੀ ਸਪੀਡ 'ਤੇ, ਸਲੋ ਸਪੀਡ 'ਤੇ ਜਾ ਰਿਹਾ ਸੀਗਾ, ਬੈਕ ਤੋਂ ਹਿੱਟ ਕੀਤੀ ਗੱਡੀ।
ਅਤੇ ਪਤਾ ਲੱਗਿਆ ਅਤੇ ਪਤਾ ਲੱਗਿਆ ਕਿ ਸ਼ਾਇਦ ਕੀ ਮੁੰਡੇ ਨੇ ਕੋਈ ਮਤਲਬ ਡਰਿੰਕ ਵਗੈਰਾ ਕੀਤੀ ਹੋਈ ਸੀ ਕੁਛ?
ਹਾਂ, ਉਹ ਹੁਣ ਅਸੀਂ ਪੋਸਟਮਾਰਟਮ ਕਰਾ ਰਹੇ ਹਾਂ, ਉੱਥੇ ਪੋਸਟਮਾਰਟਮ 'ਚ ਸਭ ਕੁਝ ਕਲੀਅਰ ਹੋ ਜਾਊਗਾ ਜੀ।
ਕੋਈ ਸੀ ਸੀ ਟੀ ਵੀ ਵਗੈਰਾ?
ਸੀ ਸੀ ਟੀ ਵੀ ਖੰਗਾਲੇ ਜਾ ਰਹੇ ਆ, ਸੀ ਸੀ ਟੀ ਵੀ ਵੀ ਦੇਖਾਂਗੇ ਵੀ ਕਿੰਨੀ ਕੁ ਸਪੀਡ 'ਤੇ ਕਿੱਥੋਂ ਆ ਰਿਹਾ ਸੀਗਾ।
ਮੁੰਡਾ ਇਕੱਲਾ ਹੀ ਸੀ ਜੀ?
ਮੁੰਡਾ ਇਕੱਲਾ ਸੀਗਾ ਜੀ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।